ਫਾਸਟ ਨਿਊ ਦੇਖਰ ਦਰਸ਼ਕਾਂ ਦਾ ਸਵਾਗਤ ਹੈ ਮੈਂ ਤੁਹਾਡੀ ਆਪਣੀ ਹਰਪਚੌਰ ਕੱਗਾ ਕੈਮਰਾਮੈਨ ਜਗਸੀਰ ਸਿੰਘ ਨਾਲ ਇਸ ਟਾਈਮ ਅਸੀਂ ਖੜੇ ਆ ਪਿੰਡ ਕੱਗੇ ਵਿਖੇ ਜਿੱਥੇਗਾ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਸਜਜੇ ਟੰਗ ਨਾਲ ਜੋ ਅੱਜ ਇੱਥੇ ਕੱਕੇ ਦੇ ਵਿੱਚ ਅੱਜ ਤੀਆਂ ਦਾ ਪ੍ਰੋਗਰਾਮ ਬੜਾ ਵਧੀਆ ਰੰਗ ਰੰਗ ਮਨਾਇਆ ਗਿਆ ਸੋ ਇੱਥੇ ਤੁਹਾਨੂੰ ਮੈਂ ਕੈਮਰਾਮੈਨ ਨੂੰ ਜ਼ਰੂਰ ਕਹਾਂਗੇ ਕਿ ਇੱਕ ਵਾਰ ਜ਼ਰੂਰ ਤਖਣ ਜੋ ਇੱਥੇ ਭਿੰਗਾ ਝੂਟਦੀਆਂ ਜੋ ਆਪਾਂ ਕਹਿ ਦਈਏ ਪੱਲੋ ਪਾਉਂਦੀਆਂ ਭਿੰਗਾ ਝੂਟਦੀਆਂ ਜੋ ਕੁੜੀਆਂ ਇਸ ਟਾਈਮ ਨਜ਼ਰ ਆ ਰਹੀਆਂ ਨੇ ਜੋ ਕਾਫੀ ਇਕੱਠਾ ਤੇ ਠਾਠਾ ਮਾਰਦਾ ਸੋ ਦਿਖਾਈ ਦੇ ਰ ਸੋ ਆਪਾਂ ਬਾਕੀ ਦੀ ਜਿਹੜੀ ਜਾਣਕਾਰੀ ਐ ਇੱਥੇ ਜੋ ਮਿੱਠੂ ਪ੍ਰਧਾਨ ਨੇ ਇੱਥੇ ਦੇ ਨਗਰ ਕੌਂਸਲਰ ਦੇ ਸ਼ਹਿਰੀ ਪ੍ਰਧਾਨ ਅਨੰਦ لال ਜੀ ਸੋ ਆਪਾਂ ਕਹਿੰਦੇ ਐਮਐਲਏ ਸਾਹਿਬ ਦੀ ਫੈਮਿਲੀ ਵੀ ਇੱਥੇ ਵਿਫ레 ਸਟੋਰ ਤੇ ਪਹੁੰਚ ਰਹੀ ਹੈ ਆਪਾਂ ਉਹਨਾਂ ਨਾਲ ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ ਤੁਸੀਂ ਮੇਰੇ ਨਾਲ ਜੁੜੇ ਰਹੋ ਅਰਪਿਤ ਗੌਰ ਕੱਗਾ ਨਾਲ ਤਾਂ ਕਿ ਤੁਹਾਡੇ ਨਾਲ ਸਾਰੀਆਂ ਖਬਰਾਂ ਸਾਂਝੀਆਂ ਕਰ ਸਕੀਏ ਸੋ ਇਸ ਟਾਈਮ ਦੀ ਤੁਸੀਂ ਧੱਕੇ ਜਿ ਤਸਵੀਰਾਂ ਦੇਖ ਸਕਦੇ ਹੋ ਜੋ ਆਪਣੇ ਹਲਕੇ ਸਰਾਂਨੇ ਦੇ ਵਿਧਾਇਕ ਐਮਐਲਏ ਬਾਜੀਂਗਰ ਪ੍ਰਵੰਤ ਸਿੰਘ ਜੀ ਜੋ ਉਹਨਾਂ ਦੀ ਨੌ ਰਾਣੀ ਸਪੈਸ਼ਲ ਤੌਰ ਤੇ ਧੱਕੇ ਪਹੁੰਚੇ ਉਹਨਾਂ ਦੇ ਪਿੰਡ ਵਾਸੀਆ ਵੱਲੋਂ ਜੋ ਪਰਮਾ ਸਵਾਗਤ ਕੀਤਾ ਜਾ ਰਿਹਾ ਇਸ ਤੀਆਂ ਦੇ ਤਿਉਹਾਰ ਤੇ ਸੋਤੋ ਸਿਸਟਮ ਕੱਗੇ ਦੀਆਂ ਤਸਵੀਰਾਂ ਦੇ ਸਕਦੇ ਜੋ ਤੀਆਂ ਇਸ ਟਾਈਮ ਵਧੀਆ-ਵਧੀਆ ਤਰੀਕੇ ਨਾਲ ਬਣਾ ਰਹੀਆਂ ਨੇ ਜੋ ਕਹਦੀ ਆਪਣੇ ਬਜ਼ੁਰਗ ਵੀ ਇੱਥੇ ਬੈਠੇ ਦੇਖ ਰਹੇ ਨੇ ਸੋ ਕਾਫੀ ਇਕੱਠਾਪਾ ਕਹਦੀ ਇੱਥੇ ਦਿਖਾਈ ਦੇ ਰਿਹਾ ਏ ਜੋ ਨੱਚਦੀਆਂ ਟੱਪਦੀਆਂ ਮੁਟਿਆਰਾਂ ਸੋ ਦਿਖਾਈ ਦੇ ਰਹੀਆਂ ਨੇ ਇਸ ਟਾਈਮ ਦੀਆਂ ਇਹ ਤਸਵੀਰਾਂ ਨੇ ਕੱਗੇ ਦੀਆਂ ਬਾਈ ਬਾਰ ਹੋ ਰਿਹਾ ਕਿਉਂ ਨਾ ਤਪੈਸੀ ਹੋ ਰਿਹਾ ਬੜਾ ਬਾਰਸ ਪਰ ਕਹਦੇ ਵਿੱਚ ਟੱਕਰ ਪਰਸ਼ਾਣ ਕਰ ਰਹੇ ਆ। ਕਾਹਦੇ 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 ਵਿੱਚ ਟੱਕਰ ਜਿਵੇਂ ਆਪਣੇ ਪਹਿਲਾ ਸੱਭਿਆਚਾਰ ਦੇ ਵਿੱਚ ਪ੍ਰੋਗਰਾਮ ਜਿਹੜੇ ਹੁੰਦੇ ਸੀਗੇ ਬਸ ਐਦਾਂ ਹੀ ਅੱਗੇ ਵੀ ਚੱਲਦੇ ਰਹਿਣ ਆਪਣਾ ਜਿਹੜਾ ਸੱਭਿਆਚਾਰ ਹੈ ਉਹ ਐਵੇਂ ਜਿੰਦਾ ਰਹੇ ਅਸੀਂ ਇਹਨੂੰ ਸੱਭਿਆਚਾਰ ਨੂੰ ਭੁੱਲੀਏ ਨਾ ਹਾਂਜੀ ਹੁਣ ਕਹਿ ਦਈਏ ਜੋ ਆਪਣੇ 10 ਨੰਬਰ ਬਾੜ ਦੇ ਐਮਸੀ ਡਾਕਟਰ ਹਰਪਾਲ ਕੌਰ ਜੀ ਵੀ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਕੌਰ ਬਾੜ ਨੰਬਰ 10 ਤੋਂ ਐਮਸੀ ਹਾਂਜੀ ਮੈਂ ਤਾਂ ਇਹ ਕਹਿਣਾ ਚਾਹੁੰਦੀ ਆ ਜੀ ਵੀ ਹਰ ਸਾਲ ਦੀ ਤਰ੍ਹਾਂ ਇਹ ਤੀਆਂ ਇਸ ਤਰ੍ਹਾਂ ਹੀ ਮਨਾਉਂਦੇ ਰਹੀਏ ਇਹ ਆਪਣਾ ਪੁਰਾਣਾ ਸੱਭਿਆਚਾਰ ਕਾ ਜੀ ਆਪਣਿਆ ਤੀਆਂ ਮੈਨੂੰ ਬਹੁਤ ਵਧੀਆ ਤਿਹਾਰ ਲੱਗਦਾ ਆਪਣਾ ਇਸ ਤਰ੍ਹਾਂ ਹੀ ਮੰਨਦਾ ਰਹੇ ਮਨਾਉਂਦੇ ਰਹੇ ਕਾਇਮ ਰਹਿਣਾ ਚਾਹੀਦਾ ਜੀ ਛੋਟੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗਣਾ ਚਾਹੀਦਾ ਠੀਕ ਹੈ ਆਪਣੇ ਨਾਲ ਐਮਸੀ ਹੋਰ ਵੀ ਮੌਜੂਦ ਹੈ 11 ਨੰਬਰ ਵਾਰਡ ਦੇ ਗੁਰਜੀਤ ਕੌਰ ਜੀ ਪਹਿਲਾਂ ਤੁਹਾਨੂੰ ਮੁਬਾਰਕਾਂ ਹਾਂ ਜੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੈ ਕੀ ਕੋਈ ਮੋਟੀਵੇਸ਼ਨ ਦੇਣਾ ਚਾਹੁੰਗੇ ਜਿਹੜੀ ਸਾਡੀ ਨਮੀ ਪਨੀਰੀ ਹੁਣ ਆ ਰਹੀ ਹੈ ਜਿਨ੍ਹਾਂ ਨੂੰ ਚਰਖੇ ਤਰਿੰਜਣਾ ਜਾਂ ਹੋਰ ਪੁਰਾਣੇ ਵਿਰਸੇ ਬਾਰੇ ਕੁਝ ਪਤਾ ਹੀ ਨਹੀਂ ਦੇਖੋ ਜਦੋਂ ਆਪਾਂ ਤੀਆਂ ਦਾ ਤਿਹਾਰ ਮਨਾਉਂਦੇ ਆ ਤਾਂ ਇਹਦੇ ਵਿੱਚ ਚਰਖੇ ਸਭ ਕੁਝ ਹੁੰਦੇ ਨੇ ਜਿਹਦੇ ਨਾਲ ਵੀ ਆਪਣੀ ਪੁਰਾਣੀ ਪੀੜੀ ਨੂੰ ਵੀ ਪਤਾ ਲੱਗ ਜਾਂਦਾ ਵੀ ਹਾਂ ਆਪਣਾ ਪੁਰਾਣਾ ਸੱਭਿਆਚਾਰ ਕਿਵੇਂ ਸੀ ਆਪਣਾ ਪੁਰਾਣਾ ਸੱਭਿਆਚਾਰ ਹੈ ਜੋ ਲੋਪ ਹੋ ਰਿਹਾ ਗਿਆ ਦਿਨ ਪਰ ਦਿਨ ਪਰ ਹੁਣ ਜਦੋਂ ਆਪਾਂ ਨੇ ਆਇਤੀ ਆਪਾਂ ਨੇ ਇਹ ਜੋਤੀਆਂ ਮਨਾਉਣ ਦਾ ਵੀੜਾ ਉਠਾਇਆ ਇਹਦੇ ਨਾਲ ਪੁਰਾਣੀ ਜਿਹੜੋ ਨਵੀਂ ਪੀੜੀ ਆ ਉਹਨੂੰ ਪਤਾ ਲੱਗੂ ਨਵੇਂ ਸੱਭਿਆਚਾਰ ਬਾਰੇ ਪੁਰਾਣੀ ਸੱਭਿਆਚਾਰ ਬਾਰੇ ਕਿ ਕੀ ਕੁਛ ਹੁੰਦਾ ਸੀਗਾ ਪਹਿਲਾਂ ਆਪਣੇ ਵਿੱਚ ਤਿੰਨ ਨੰਬਰ ਵਾੜ ਦੇ ਵੀ ਐਮ ਸੀ ਨਾਲ ਵੀ ਗੱਲਬਾਤ ਕਰਦੇ ਆ ਸਾਸ਼ੀ ਕਾ ਜੀ ਸਾਸ਼ੀ ਕਾ ਜੀ ਕੁਲਵਿੰਦਰ ਕੌਰ ਜੀ ਠੀਕ ਹੈ ਤੁਸੀਂ ਕੀ ਕਹਿਣਾ ਚਾਹੋ ਤਿਆਰ ਬੜੀਆ ਜੀ ਲੇਡੀਜ਼ ਵਾਸਤੇ ਹਸ ਸਾਲ ਦੀ ਤਰ੍ਹਾਂ ਮਨਾਉਣਾ ਚਾਹੀਦਾ ਜੀ ਸੋ ਆਪਣਾ ਕਹਦੇ ਜੀ ਆਪਣੇ 13 ਬਾਡਾਂ ਨੇ ਇਕੱਗੇ ਦੇ ਵਿੱਚ 13 ਬਾਡਾਂ ਦੇ ਜੋ ਐਮਸੀ ਨੇ ਆਪਣੇ ਵਿੱਚ ਮੌਜੂਦ ਨੇ ਤੋਂ ਸਪੈਸ਼ਲ ਤੌਰ ਤੇ ਜੋ ਕਹਦੇ ਆ ਆਪਣੇ ਐਮਐਲਏ ਸਾਹਿਬ ਦੀ ਫੈਮਲੀ ਜਨੋ ਰਾਣੀ ਵੀ ਉਹਨਾਂ ਦੀ ਇਸ ਟਾਈਮ ਇੱਥੇ ਪਹੁੰਚੀ ਹੋਈ ਹੈ ਤੇ ਬੜਾ ਨਿੱਘਾ ਸਵਾਗਤ ਉਹਨਾਂ ਦਾ ਇੱਥੇ ਆਪਣੇ ਕਹਦੇ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਹੈ ਪਹਿਲਾਂ ਤੁਹਾਨੂੰ ਦੀਆਂ ਦੀ ਬਹੁਤ ਜ਼ਿਆਦਾ ਮੁਬਾਰਕਾਂ ਹਾਂ ਜੀ ਤੁਹਾਨੂੰ ਬਹੁਤ ਬਹੁਤ ਮੈਂ ਜਨਤਾ ਦੀ ਬਾਤ ਚੈਨਲ ਤੇ ਸੱਚ ਮੇਲ ਪੰਜਾਬ ਚੈਨਲ ਤੇ ਅਸਲ ਸੱਚ ਪੰਜਾਬ ਚੈਨਲ ਦਾ ਸਾਡੇ ਇਸ ਤੀਆਂ ਦੇ ਮੇਲੇ ਦੇ ਵਿੱਚ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਆਖਦਾ। ਵੀਰ ਅੱਜ ਜੋ ਕੀ ਤੁਸੀਂ ਮੋਟੀਵੇਸ਼ਨ ਇਸ ਟਾਈਮ ਆਪਣੇ ਸੱਭਿਆਚਾਰ ਬਾਰੇ ਮਤਲਬ ਜਿਹੜੀ ਆਮ ਪਬਲਿਕ ਹੈ ਜੋ ਪਨੇਰੀ ਜਿਹਨਾਂ ਨੂੰ ਪਤਾ ਹੀ ਨਹੀਂ ਵੀਰਸੇ ਬਾਰੇ ਉਹਨਾਂ ਨੂੰ ਕੀ ਤੁਸੀਂ ਸਿਆਣਾ ਚਾਹੁੰਦੇ। ਮੈਂ ਅੱਜੇ ਪਹਿਲੀ ਵਾਰ ਹੋਇਆ ਕਿ ਨਗਰ ਪੰਚਾਇਤ ਘੱਗੇ ਵੱਲੋਂ ਪਹਿਲੀ ਵਾਰ ਇਹ ਉਪਰਾਲਾ ਕੀਤਾ ਗਿਆ ਹੈ ਕਿ ਸਾਡੇ ਬੱਚਿਆਂ ਨੂੰ ਸਾਡੀਆਂ ਭੈਣਾਂ ਨੂੰ ਪੰਜਾਬੀ ਵਿਰਸੇ ਨਾਲ ਜੋੜਨ ਲਈ ਜੋ ਅੱਜ ਇੱਕ ਛੋਟੀ ਜੀ ਕੋਸ਼ਿਸ਼ ਸੀ ਮੇਲਾ ਤੀਆਂ ਦਾ ਪਹਿਲੀ ਵਾਰ ਜੋ ਘੱਗੇ ਦੇ ਵਿੱਚ ਹੋਇਆ ਤੇ ਉਹ ਸਫਲ ਵੀ ਹੋਇਆ ਤੁਹਾਡੇ ਸਾਹਮਣੇ। ਜੋ ਕੱਠ ਸੀ ਉਹ ਦੱਸਦਾ ਹੈ ਕਿ ਅੱਜ ਸੱਭਿਆਚਾਰ ਦੇ ਨਾਲ ਜੁੜਨ ਵਾਸਤੇ ਸਾਡੇ ਪਿੰਡ ਦੇ ਧੀਆਂ ਭੈਣਾਂ ਨੇ ਜੋ ਹੰਬਲਾ ਮਾਰਿਆ ਹੈ ਨਗਰ ਪੰਚਾਇਤ ਘੱਗਾ ਨੂੰ ਜੋ ਸ਼ਾਬਾਸ਼ ਅੱਜ ਮਿਲੀ ਹੈ ਕਿਉਂਕਿ ਸਾਡੇ ਸੀਐਮ ਸਾਹਿਬ ਦਾ ਵੀ ਸੁਪਨਾ ਹੈ ਰੰਗਲਾ ਪੰਜਾਬ ਰੰਗਲਾ ਪੰਜਾਬ ਦੇ ਵਿੱਚ ਉਹਨਾਂ ਨੇ ਮਹਿਮਾ ਛੇੜੀ ਉਹਨਾਂ ਨੇ ਨਸ਼ਾ ਮੁਕਤੀ ਸਿੱਖਿਆ ਕ੍ਰਾਂਤੀ ਤੇ ਉਸੇ ਦੇ ਤਹਿਤ ਇਹ ਵੀ ਅੱਜ 15 ਦਿਨ ਹੋ ਗਏ ਪਿੰਡਾਂ ਦੇ ਵਿੱਚ ਪ੍ਰੋਗਰਾਮ ਚੱਲਦਿਆਂ ਨੂੰ ਵਾੜਾਂ ਦੇ ਵਿੱਚ ਪ੍ਰੋਗਰਾਮ ਅੱਜ ਨਗਰ ਪੰਚਾਇਤ ਘੱਗਾ ਵੱਲੋਂ ਸਾਡੀ ਟੀਮ ਵੱਲੋਂ ਸਾਡੇ ਪ੍ਰਧਾਨ ਜੀ ਵੱਲੋਂ ਇਹ ਸੋਚਿਆ ਗਿਆ ਸੀ ਕਿ ਅਸੀਂ ਵੀ ਕਿਹਜਾ ਉਪਰਾਲਾ ਕਰੀਏ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਭੈਣਾਂ ਨੂੰ ਜੋ ਮੋਬਾਈਲਾਂ ਦੇ ਵਿੱਚ ਉਲਝੇ ਪਏ ਨੇ ਜਾਂ ਟੀਵੀਆਂ ਨਾਲ ਉਲਝੇ ਪਏ ਨੇ ਉਹਨਾਂ ਨੂੰ ਉਹਨਾਂ ਤੋਂ ਬਾਹਰ ਲਿਆ ਕੇ ਉਹਨਾਂ ਨੂੰ ਦਿਖਾਇਆ ਜਾਵੇ ਜਿਵੇਂ ਕਿ ਚਰਖੇ ਲੱਗੇ ਹੋਏ ਸੀ ਮਧਾਨੀਆਂ ਲੱਗੀਆਂ ਹੋਈਆਂ ਸੀ ਪੱਖੀਆਂ ਉਹਨਾਂ ਨੂੰ ਪਤਾ ਨਹੀਂ ਕਿ ਕੀ ਚੀਜ਼ਾਂ ਸੀ ਕਿਉਂਕਿ ਅਗਰ ਉਹਨਾਂ ਨੇ ਕੋਈ ਦੇਖਿਆ ਹੋਵੇ ਤਾਂ ਹੀ ਉਹ ਉਸ ਚੀਜ਼ ਦੇ ਨਾਲ ਇਹ ਪਿੰਗਾ ਜੋ ਪਾਈਆਂ ਗਈਆਂ ਨੇ ਪਹਿਲਾਂ ਇਹ ਆਮ ਗੱਲਾਂ ਸੀ ਪਰ ਅੱਜ ਇਹ ਦੇਖਣ ਲੱਗੇ ਜਦੋਂ ਲੱਗਦਾ ਪਤਾ ਨਹੀਂ ਕੀ ਹੈ ਬੱਚਿਆਂ ਨੂੰ ਦੱਸਿਆ ਗਿਆ ਉਹਨਾਂ ਦੇ ਮਾਂ-ਬਾਪ ਵੱਲੋਂ ਵੀ ਇਹ ਪੁਰਾਣਾ ਜੋ ਵਿਰਸਾ ਸਾਡਾ ਇਹ ਹੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਕਿ ਅਸੀਂ ਆਪਣੇ ਵਿਰਸੇ ਨੂੰ ਸਾਂਭ ਸਕੀਏ ਤੇ ਆਪਣੇ ਜੋ ਨੌਜਵਾਨੀ ਹੈ ਤੀਆਂ ਭੈਣਾਂ ਨੇ ਉਹਨੂੰ ਇਸ ਵਿਰਸੇ ਨਾਲ ਜੋੜ ਸਕੀਏ ਜੇ ਨਗਰ ਕੌਂਸਲਰ ਕਮੇਟੀ ਦੇ ਆਪਣੇ ਵਿੱਚ ਆਗੂ ਵੀ ਜੋ ਮੌਜੂਦ ਨੇ ਐਮ ਸੀ ਸਹਿਵਾਨ ਵੀ ਆਪਣੇ ਵਿੱਚ ਖੜੇ ਨੇ ਆਪਾਂ ਨਾਲ ਵੀ ਗੱਲ ਕਰਦੇ ਆ ਸ਼ਕਤੀ ਗੋਇਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਪਹਿਲਾਂ ਤੀਜ ਦੇ ਤਿਹਾੜੀ ਦੀਆਂ ਬਹੁਤ ਜ਼ਿਆਦਾ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਜੀ ਪਟਿਆਲਾ ਫਾਸਟ ਨਿਊਜ਼ ਨੂੰ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਇਸ ਚੀਜ਼ ਦੀਆਂ ਆਜਾ بڑے ਮੰਨ ਰੰਗਾਰੰਗ ਕਹਿੰਦੇ ਪ੍ਰੋਗਰਾਮ ਆਪਣੇ ਧੀਆਂ ਦੇ ਇੱਥੇ ਮਨਾਇਆ ਗਿਆ ਘੱਗੇ ਦੇ ਵਿੱਚ ਤੇ ਤੁਸੀਂ ਕਿਸ ਟਾਈਮ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ ਇਹ ਦੇਖੋ ਜੀ ਪੰਜਾਬ ਦਾ ਲੋਕ ਇੱਕ ਲੋਕ ਹਿੱਤ ਤਿਹਾਰ ਹੈ ਜੀ ਇਹ ਹਰ ਇੱਕ ਸਾਲ ਅਸੀਂ ਘੱਗੇ 'ਚ ਨਵੀਂ ਕਮੇਟੀ ਬਣੀ ਹੈ ਤੇ ਅਸੀਂ ਹਰ ਸਾਲ ਇਹ ਪਰੰਪਰਾ ਕਰ ਲਿਆ ਵੀ ਇਹ ਤਿਹਾਰ ਬਣਾਣੀ ਬਣਾਣਾ ਯੂਰੇ ਤੇ ਇਸ ਦੇ ਨਾਲ ਆਪਣੀਆਂ ਧੀਆਂ ਪੈਣਾ ਜਿਹੜੀਆਂ ਘਰਾਂ 'ਚ ਦੇਖੋ ਕੰਮਾਂ 'ਚ ਕਿਤਰਾ ਵਿਵਸਥਾ ਰਹਿੰਦੀਆਂ ਨੇ ਉਹਨਾਂ ਨੂੰ ਵੀ ਕੁਝ ਟਾਈਮ ਆਪਦੇ ਕਲਚਰ ਬਾਰੇ ਜੋ ਨਵੀਂ ਕੁੜੀਆਂ ਨੇ ਬੱਚੇ ਨੇ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਸਾਡਾ ਪੁਰਾਣਾ ਸੱਭਿਆਚਾਰਕ ਕਲਚਰ ਕੀ ਹੈ ਉਹਦੇ ਕਰਕੇ ਅਸੀਂ ਇਹ ਸਾਰੀ ਨਗਰ ਪੰਚਾਇਤ ਨੇ ਮਿੱਠੂ ਪ੍ਰਧਾਨ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਨਗਰ ਵੱਲੋਂ ਇਹ ਤਿਹਾਰ ਦਾ ਸਾਨੂੰ ਇੱਕ ਆਯੋਜਨ ਕੀਤਾ ਤੇ ਲੋਕਾਂ ਨੇ ਸਾਡਾ ਭਰਪੂਰ ਸਾਥ ਦਿੱਤਾ ਹੈ ਲੋਕਾਂ ਦਾ ਇੰਨਾ ਸਾਥ ਦੀ ਹਜੂਮ ਪੂਰਾ ਤੁਸੀਂ ਦੇਖ ਸਕਦੇ ਹੋ ਵੀ ਹੁਣ ਤੱਕ ਵੀ ਸਾਰਾ ਪੰਡਾਲ ਭਰਿਆ ਹੋਇਆ ᱛੀ ਤੇ ਲੋਕ ਸਾਡਾ ਸਾਥ ਦੇ ਰਹੇ ਨੇ ਫੁੱਲ ਤੇ ਅਸੀਂ ਬਹੁਤ ਇਹ ਸੋਚਦੇ ਹਾਂ ਕਿ ਅੱਗੇ ਵੀ ਅਸੀਂ ਲੋਕੀਤਾਂ ਲਈ ਜਿਹੜੇ ਤਿਹਾਰ ਨੇ ਉਹ ਮਨਾਉਂਦੇ ਰਹਾਂਗੇ ਹਾਂਜੀ ਵੀਰੇ ਕੀ ਨਾ ਆਪਣਾ ਮੇਰਾ ਨਾਮ ਤਰਮਿੰਦਰ ਸਿੰਘ ਜੀ ਵਾਰਡ ਨੰਬਰ 1 ਦਾ ਐਮਸੀ ਠੀਕ ਹੈ ਵੀਰੇ ਜਤਤੀਆਂ ਦਾ ਤਿਉਹਾਰ ਕੱਗੇ ਦੇ ਵਿੱਚ ਮਨਾਇਆਏਗਾ ਉਹਦੇ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੈ ਬਹੁਤ ਵਧੀਆ ਪਰਾਲਾ ਲਾਗਾ ਜੋਗ ਪਰਾਲਾ ਹਨ ਹਰੇਕ ਸਾਲ ਇਹ ਮਨਾਉਣਾ ਚਾਹੀਦਾ ਇਹਦੇ ਨਾਲ ਜਿਹੜਾ ਵੀ ਆਪਣਾ ਸੱਭਿਆਚਾਰ ਨਾਲ ਜੁੜੇ ਰਹਿਣਾ ਤੇ ਬਹੁਤ ਵਧੀਆ ਪਰਾਲਾ ਹੈ ਤੇ